ਦੋਨੋਂ ਟੀਮਾਂ ਨੂੰ ਲਾਈਨ ਅਪ ਕਰ ਲਓ ਜੀ। ਲੰਬੀ ਦੀ ਟੀਮ ਗਰਾਊਂਡ 'ਚ ਪਹੁੰਚ ਚੁੱਕੀ ਹੈ, ਅਰਨੀ ਵਾਲੇ ਦੇ ਨਾਲ ਮੁਕਾਬਲਾ। ਅੱਜ ਫੁੱਲਾਂ ਉੱਤੇ ਭੌਰੇ ਨੱਚਦੇ ਆ, ਬੱਦਲ ਵਿੱਚ ਸਮਾਨਾ, ਕੁੜੀਆਂ ਹੋਣ ਤਰਿੰਜਣਾ ਇਕੱਠੀਆਂ, ਖਿਡਾਰੀ ਵਿੱਚ ਮੈਦਾਨ। ਇਸ ਮੈਦਾਨ
ਸਿੱਧੂ ਸਾਹਿਬ, ਇੱਕ ਤੁਹਾਨੂੰ ਦੱਸਿਆ ਜਾਂਦਾ ਹੈ ਕਿ ਜਿਹੜਾ ਇਹ ਫਸਟ ਟੂਰਨਾਮੈਂਟ ਆਪਾਂ ਕਰਾ ਰਹੇ ਹਾਂ, ਜਿਹੜਾ ਜਿਸ ਗਰਾਊਂਡ 'ਚ ਹੋ ਰਿਹਾ ਬਾਬਾ ਹੀਰਾ ਦਾਸ ਸਮਾਧ ਦੇ ਨੇੜੇ, ਇਹ ਬਾਬਾ ਹੀਰਾ ਦਾਸ ਦੀ ਸਮਾਧ ਦਾ ਗਰਾਊਂਡ ਮੰਨਿਆ ਜਾਂਦਾ ਹੈ। ਪਰ ਜਦੋਂ ਦੋਨੇ ਟੀਮਾਂ ਆਪਾਂ ਲਾਈਨ ਅਪ ਕਰਾਵਾਂਗੇ, ਆਪਣੇ ਜਿਹੜੇ ਬਾਬਾ ਜੀ ਇੱਥੇ ਪਹਿਲਾਂ ਸੇਵਾ ਕਰਦੇ ਸੀ, ਹੁਣ ਬਜ਼ੁਰਗ ਹੋ ਚੁੱਕੇ ਨੇ, ਉਹ ਦੋਨਾਂ ਟੀਮਾਂ ਨੂੰ ਆਸ਼ੀਰਵਾਦ ਦੇਣ ਵਾਸਤੇ ਆ ਰਹੇ ਨੇ, ਨਾਲ ਪਿੰਡ Badal ਦੀ ਪੰਚਾਇਤ।
ਬਹੁਤ ਬਹੁਤ ਧੰਨਵਾਦ ਕਿ ਅੱਜ ਖੇਡ ਮੈਦਾਨ ਦੇ ਅੰਦਰ ਇਹ ਗੱਲਾਂ ਹੋਣ ਲੱਗੀਆਂ। ਉਹ ਮਹਾਂਪੁਰਸ਼ ਨਾ ਤਖਤਾਂ ਦੇ ਨਾ ਮੀਰਾਂ ਦੇ ਨਹੀਂ, ਦੀਵੇ ਬਲਦੇ ਆ ਸਦਾ ਫਕੀਰਾਂ ਦੇ। ਅੱਜ ਉਹਨਾਂ ਦੀਆਂ ਯਾਦਾਂ ਤਾਜ਼ਾ ਕੀਤੀਆਂ ਜਾਂਦੀਆਂ। ਮਹਾਂਪੁਰਸ਼ ਆ ਰਹੇ ਆ ਦੋਨੋਂ ਟੀਮਾਂ ਦੇ ਨਾਲ। ਅੱਜ ਜਾਣ ਪਛਾਣ ਹੋਵੇਗੀ ਪੰਚਾਇਤ ਦੀ, ਆਸ਼ੀਰਵਾਦ ਦੇਣਗੇ ਇਸ ਬੱਚਿਆਂ ਨੂੰ ਸਾਡੇ ਬਾਬਾ ਜੀ। ਉਸ ਤੋਂ ਬਾਅਦ ਗਰਾਊਂਡ ਦੀ ਸ਼ੁਰੂਆਤ ਹੋਵੇਗੀ, ਕਬੱਡੀ ਦੇ ਮੈਚ ਸ਼ੁਰੂ ਹੋ ਜਾਣੇ ਨੇ। ਇਹ ਲੜੀ ਨੂੰ ਸ਼ੁਰੂ ਕਰਨ ਵਾਸਤੇ ਸਾਡੇ ਕੋਲ ਬਾਬਾ ਜੀ ਤੇ ਨਗਰ ਪੰਚਾਇਤ ਆ ਰਹੀ ਹੈ। ਅੱਜ ਇਸ ਖੇਡਾਂ ਨੂੰ ਤੱਕਣ ਆਏ ਮੇਰੇ ਪਿਤਾ ਸਮਾਨ ਬਜ਼ੁਰਗ, ਨੌਜਵਾਨ ਵੀਰ, ਬੱਚੇ ਦੂਰੋਂ ਨੇੜੇ ਪਿੰਡਾਂ ਤੋਂ ਚੱਲ ਕੇ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਹੈ ਦਰਸ਼ਕਾਂ ਦਾ, ਤੇ ਨਾਲ ਧੰਨਵਾਦ ਕਰਾਂ ਖਾਸ ਕਰਕੇ ਪੰਜਾਬ ਪੁਲਿਸ ਸਾਰੇ ਅਫਸਰ ਸਾਹਿਬਾਨ ਜਿਨ੍ਹਾਂ ਨੇ ਵੱਖੋ ਵੱਖਰੀ ਤਰ੍ਹਾਂ ਆਪਣੀਆਂ ਡਿਊਟੀਆਂ ਤੇ ਤਹਿਨਾਤ ਨੇ, ਸੇਵਾ ਕਰ ਰਹੇ ਹੈ। ਇਹ ਵੀ ਇੱਕ ਸੇਵਾ ਹੈ। ਆਹ ਜਿਹੜੀ ਗਰਾਊਂਡ ਦੀ ਸੇਵਾ ਹੈ, ਕੋਈ ਕੁਰਸੀਆਂ ਤੇ ਬਹਿ ਕੇ ਗੇਟ ਦੇ ਉੱਪਰ ਸੇਵਾ ਕਰੀ ਜਾਂਦਾ ਹੈ, ਕੋਈ ਨੰਬਰ ਲਿਖੀ ਜਾਂਦਾ, ਕੋਈ ਸਟੇਜ ਤੇ ਬੋਲੀ ਜਾਂਦਾ ਹੈ।
ਦੋਨੇ ਟੀਮਾਂ ਲਾਈਨ ਅਪ ਜੀ।
ਹਾਂਜੀ, ਦੋਨੋਂ ਟੀਮਾਂ ਲਾਈਨ ਅਪ ਹੈ ਜੀ ਬਿਲਕੁਲ। ਮੈਂ ਹੁਣ ਬੇਨਤੀ ਕਰੂੰਗਾ ਸ਼ੈਕੀ ਜੀ, ਨਿੱਕਾ ਜੀ, ਕਿ ਉਹ ਬਾਬਾ ਜੀਆਂ ਨੂੰ ਲੈ ਕੇ ਆਉਣ ਨਾਲ ਨਗਰ ਪੰਚਾਇਤ। ਦੋਨੋਂ ਟੀਮਾਂ ਲਾਈਨ ਅਪ ਨੇ। ਅੱਜ ਦਾ ਇਹ ਨਜ਼ਾਰਾ ਤੱਕਣ ਵਾਸਤੇ ਪਹੁੰਚੇ ਹੋਏ ਦੂਰੋਂ ਨੇੜਿਓਂ ਪਿੰਡਾਂ ਤੋਂ ਚੱਲ ਕੇ ਆਏ ਮੇਰੇ ਪਿਤਾ ਸਮਾਨ ਬਜ਼ੁਰਗ, ਨੌਜਵਾਨ ਵੀਰ, ਬੱਚੇ ਖੇਡਾਂ ਨੂੰ ਦੇਖਣ ਆਏ, ਸਾਰਿਆਂ ਦਾ ਹੀ ਧੰਨਵਾਦ। ਸੈੱਟ ਕਰੋ ਜੀ ਸੈੱਟ ਨੂੰ। ਕਮਰੇ ਬਹੁਤ ਜ਼ਿਆਦਾ ਇੱਥੇ, ਆਵਾਜ਼ ਉਦਾਂ ਹੀ ਜ਼ਿਆਦਾ ਬੋਲਣੀ ਹੈ ਜੀ, ਤੁਸੀਂ ਥੋੜਾ ਜਿਹਾ ਇਹਨੂੰ ਸਲੋ ਰੱਖੋ। ਬਹੁਤ ਬਹੁਤ ਧੰਨਵਾਦ ਜੀ ਸਾਊਂਡ ਮਾਸਟਰ ਜੀ, ਤੁਹਾਡਾ ਬਹੁਤ ਵਧੀਆ ਸਾਊਂਡ ਹੈ। ਨਾਲ ਹੀ ਸਾਡੇ ਕਿ ਤੂੰ ਫੁਲਕਾਰੀ ਕੱਢਦੀ, ਕਿਆ ਬਾਤ ਹੈ, ਫੁਲਕਾਰੀ ਸਟੂਡੀਓ ਜਿਹੜੇ ਇਸ ਖੇਡ ਮੈਦਾਨ ਦੇ ਅੱਜ ਖੇਡ ਦੇ ਖਿਡਾਰੀਆਂ ਨੂੰ ਕਵਰੇਜ ਕਰਨ ਜਾ ਰਹੇ ਹੈ, ਦੇਖਣੇ ਹੈ ਜੌਹਰ ਜਵਾਨਾਂ ਦੇ।
ਚਰਨਜੀਤ ਸਿੰਘ ਜੀ ਫੌਜੀ, ਚਰਨਜੀਤ ਸਿੰਘ ਜੀ ਫੌਜੀ, ਕਰਮਜੀਤ ਫੌਜੀ, ਉਹਨਾਂ ਨੂੰ ਬੇਨਤੀ ਹੈ, ਤਿੰਨ ਵਾਰੀ ਅਨਾਉਂਸਮੈਂਟ ਕਰਦੀ, ਪਲੀਜ਼ ਇੱਕ ਵਾਰੀ ਐਂਟਰੀ ਕੋਲੇ ਆ ਜਾਣ ਜੀ।
ਕਰਮਜੀਤ ਸਿੰਘ ਜੀ ਫੌਜੀ। ਦੋਨੇ ਟੀਮਾਂ ਲਾਈਨ ਅਪ ਕਰ ਲਓ ਸਿੱਧੂ ਸਾਹਿਬ।
ਹਾਂਜੀ ਬਿਲਕੁਲ।
ਪੰਚਾਇਤ ਮੈਂਬਰ ਨੂੰ ਬੇਨਤੀ ਹੈ, ਬਾਬਾ ਜੀ ਨਾਲ ਜਾਣਗੇ ਸਰਦਾਰ ਸੰਦੀਪ ਸਿੰਘ ਜੀ ਸਰਪੰਚ ਪਿੰਡ Badal, ਸਰਦਾਰ ਗੁਰਮੇਲ ਸਿੰਘ ਜੀ ਮੈਂਬਰ ਪੰਚਾਇਤ, ਸਰਦਾਰ ਜਗਸੀਰ ਸਿੰਘ ਜੀ, ਸਰਦਾਰ ਅਮਰਜੀਤ ਸਿੰਘ ਜੀ ਤੇ ਪੰਚਾਇਤ ਮੈਂਬਰ ਪਾਸ਼ਾ ਜੀ, ਗੁਰਪਾਲ ਸਿੰਘ ਜੀ ਗੋਰਾ, ਜਸਵਿੰਦਰ ਸਿੰਘ ਨਿੱਕਾ, ਨਛੱਤਰ ਸਿੰਘ ਜੀ ਠੇਕੇਦਾਰ, ਨੈਬ ਸਿੰਘ ਸਾਬਕਾ ਮੈਂਬਰ। ਅਸੀਂ ਪ੍ਰਮਾਤਮਾ ਅੱਗੇ ਇਹ ਅਰਦਾਸ ਕਰਦੇ ਹਾਂ, ਜਿਹੜਾ ਪਹਿਲਾ ਟੂਰਨਾਮੈਂਟ ਦਾ ਇਹ ਬੂਟਾ ਲਾਇਆ, ਇਹ ਲਗਾਤਾਰ ਇਹੀ ਵਾਧਾ ਫੁੱਲਦਾ ਰਹੇ। ਆਏ ਸਾਲ ਅਸੀਂ ਇਸੇ ਤਰ੍ਹਾਂ ਪਿੰਡ ਦੇ ਸਹਿਯੋਗ ਨਾਲ ਅਸੀਂ ਟੂਰਨਾਮੈਂਟ ਕਰਾਉਂਦੇ ਰਹੀਏ।
ਸਾਡੇ ਮਾਨਯੋਗ ਬਾਬਾ ਰਾਮ ਸਿੰਘ ਜੀ ਕਿ ਜਿਹੜੀ ਰੀਬਨ ਕਟਾਈ ਦੀ ਰਸਮ ਸ਼ੁਰੂ ਹੋ ਰਹੀ ਹੈ, ਅੱਜ ਦਾ ਇਹ ਮਾਹੌਲ ਖੁਸ਼ੀ ਦਾ। ਬਹੁਤ ਬਹੁਤ ਧੰਨਵਾਦ ਜੀ। ਕਿ ਦੇਖੋ ਕਿਰਪਾ ਹੈ ਸੱਚੇ ਪਾਤਸ਼ਾਹ ਦੀ, ਮਿਹਰ ਹੈ, ਬਹੁਤ ਸੇਵਾ ਕੀਤੀ ਹੈ ਬਾਬਾ ਜੀਆਂ ਨੇ। ਉਹਨਾਂ ਦਾ ਸਰੀਰ ਵੀ ਚਾਹੇ ਬਜ਼ੁਰਗ ਹੋ ਚੁੱਕਿਆ, ਫਿਰ ਵੀ ਇਸ ਬਾਬਾ ਹੀਰਾ ਦਾਸ ਦੀ ਸਮਾਧ ਦੇ ਉੱਤੇ ਬਹੁਤ ਵਧੀਆ ਇਹਨਾਂ ਨੇ ਜਿਹੜੀ ਸੇਵਾ ਕੀਤੀ ਹੈ। ਧੰਨਵਾਦ ਕਰਦੇ ਹਾਂ ਅਸੀਂ।
ਦਰਸ਼ਕ ਵੀਰਾਂ ਨੂੰ ਬੇਨਤੀ ਹੈ, ਜ਼ੋਰਦਾਰ ਤਾੜੀਆਂ ਨਾਲ ਇਹਨਾਂ ਦਾ ਸਵਾਗਤ ਕੀਤਾ ਜਾਵੇ ਜੀ। ਜ਼ੋਰਦਾਰ ਤਾੜੀਆਂ, ਤੁਹਾਡਾ ਹੌਸਲਾ ਇਹਨਾਂ ਖਿਡਾਰੀਆਂ ਨੂੰ ਬਹੁਤ ਉਤਸ਼ਾਹਤ ਕਰਦਾ ਜੀ।
ਹਾਂਜੀ,
ਬਹੁਤ ਬਹੁਤ ਮਿਹਰਬਾਨੀ ਵੀਰ ਜੀ।
ਐ ਲਈ ਆਓ ਜੀ ਬਾਬਾ ਜੀ ਨੂੰ ਵੀ।
ਖਿਡਾਰੀਆਂ ਨਾਲ ਜਾਣ ਪਛਾਣ ਕਰਦੇ ਹੋਏ ਸਾਡੇ ਪੰਚਾਇਤ ਮੈਂਬਰ।
ਲਓ ਜੀ, ਬਹੁਤ ਬਹੁਤ ਧੰਨਵਾਦ ਜੀ। ਅਸੀਂ ਬਾਬਾ ਜੀਆਂ ਦੇ ਸੇਵਾਦਾਰਾਂ ਦਾ ਇੱਥੇ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਸਾਰੀ ਨਗਰ ਪੰਚਾਇਤ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਸਮੁੱਚਾ ਕਲੱਬ। ਅੱਜ ਦਾ ਇਹ ਨਜ਼ਾਰਾ ਤੁਸੀਂ ਤੱਕਣ ਜਾ ਰਹੇ ਹੋ, ਮਾਂ ਖੇਡ ਕਬੱਡੀ ਦੀਆਂ ਗੱਲਾਂ ਦੇਖਦੇ ਆ ਵੀ ਚਾਲੋ ਛਿੰਦਿਆ ਸੁਣੋ ਜੱਗਿਆ, ਅੱਜ ਪਿੰਡ Badal ਵਿੱਚ ਮੇਲਾ ਲੱਗਿਆ। ਗਰੁੱਪ ਫੋਟੋ ਹੋਵੇਗੀ ਜੀ, ਬਾਬਾ ਜੀ ਨੂੰ ਲਿਆਓ ਤੁਸੀਂ ਉਰੇ ਫੋਟੋ। ਦੋਨੋਂ ਟੀਮਾਂ ਬੈਠ ਜਾਓ। ਹਾਂਜੀ, ਦੋਨੋਂ ਟੀਮਾਂ ਬੈਠੋ।
ਯਾਦਾਂ ਦੇ ਪਲ ਕਿ ਮਰਿਆਂ ਦੇ ਪਿੱਛੋਂ ਲੋਕੀ ਪਾਉਂਦੇ ਨੇ ਕਹਾਣੀਆਂ, ਮਾਨਾ ਮਰ ਜਾਣਾ ਪਿੱਛੋਂ ਯਾਦਾਂ ਰਹਿ ਜਾਣੀਆਂ। ਇਹ ਯਾਦਾਂ ਦੇ ਪਲ ਇਸ ਕੈਮਰੇ ਅੰਦਰ ਬੰਦ ਹੋਏ ਐ। ਬਹੁਤ ਹੀ ਵਧੀਆ ਮਾਹੌਲ। ਦੋਨੋਂ ਟੀਮਾਂ ਨੂੰ ਲਾਈਨ ਅਪ ਕਰੋ ਜੀ ਰੈਫਰੀ ਸਾਹਿਬ। ਆਓ ਆਪਾਂ ਉਸ ਮਾਲਕ ਦੇ ਚਰਨਾਂ ਵਿੱਚ ਇੱਕ ਬੇਨਤੀ ਕਰਕੇ ਉਸ ਤੋਂ ਬਾਅਦ ਜਿਹੜੀ ਗਰਾਊਂਡ ਦੀ ਸ਼ੁਰੂਆਤ ਹੋਵੇਗੀ। ਮੈਂ ਬੇਨਤੀ ਕਰੂੰਗਾ ਸਾਰੇ ਮੇਰੇ ਪਿਤਾ ਸਮਾਨ ਬਜ਼ੁਰਗ, ਨੌਜਵਾਨ ਵੀਰ, ਬੱਚੇ, ਕਿਰਪਾ ਕਰਕੇ ਜਿਹੜੇ ਪੌੜੀਆਂ ਤੇ ਵੀ ਬੈਠੇ ਐ ਉਹ ਸਾਰੇ ਸਾਵਧਾਨ ਹੋ ਜਾਣ। ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਸਾਰਿਆਂ ਨੇ ਆਪਾਂ ਖੜੇ ਹੋ ਕੇ ਉਸ ਮਾਲਕ ਦੇ ਚਰਨਾਂ ਵਿੱਚ ਇੱਕ ਸਜਦਾ ਕਰਨਾ ਹੈ, ਅਰਦਾਸ ਬੇਨਤੀ ਕਰਨੀ ਹੈ। ਦੋਨੋਂ ਟੀਮਾਂ ਵੀ ਲਾਈਨ ਅਪ ਹੋ ਜਾਣ, ਆ ਕੇ ਦੋਨੋਂ ਟੀਮਾਂ ਅਰਦਾਸ ਦੇ ਵਿੱਚ ਸ਼ਾਮਲ ਹੋਣ। ਉਸ ਬਾਜਾਂ ਵਾਲੇ ਮਾਹੀ ਦੀ ਦਿੱਤੀ ਹੋਈ ਦੇਣ, ਵੱਡਿਆਂ ਦੀ ਦਿੱਤੀ ਹੋਈ ਕਬੱਡੀ, ਅੱਜ ਜਿਹੜੀ ਮਾਂ ਖੇਡ ਕਬੱਡੀ ਕਹੀ ਜਾਂਦੀ ਹੈ, ਇਹਨੂੰ ਪਿਓ ਖੇਡਦਾ ਰਿਹਾ। ਆਓ ਫਿਰ ਭਾਗਾਂ ਵਾਲਿਓ, ਤੀਨੇ ਤਪ ਨਿਵਾਰਨ ਹਾਰਾ, ਦੁੱਖਾਂ ਤਾ ਸੁਖ ਰਾਸ, ਤਾਂ ਕੋ ਵਿਘਨ ਨਾ ਕੋ ਲਾਗਾ, ਜਾਂ ਕੀ ਪ੍ਰਭ ਅੱਗੇ ਅਰਦਾਸ। ਪਰਮ ਸਤਿਕਾਰਯੋਗ ਪਿਤਾ ਸਮਾਨ ਬਜ਼ੁਰਗ, ਨੌਜਵਾਨ ਵੀਰ ਅਤੇ ਬੱਚਿਓ, ਬਾਹਰੋਂ ਆਏ ਖਿਡਾਰੀ ਵੀਰੋ, ਲੈ ਚਲੋ ਆਪਣੀਆਂ ਵਿਰਤੀਆਂ, ਲਾਹੀ ਨੂਰ ਹਾਜ਼ਰਾ ਹਜੂਰ। ਸਭ ਕਲਾ ਭਰਪੂਰ ਦਸਾਂ ਗੁਰਾਂ ਦੀ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਲਵਾਓ ਹਾਜ਼ਰੀਆਂ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਦੇ ਵਿੱਚ ਕਿ ਮਾਲਕਾ ਜਿੰਨੀਆਂ ਵੀ ਇੱਥੇ ਟੀਮਾਂ ਹੁਣ ਹੱਸਦੀਆਂ ਖੇਡਦੀਆਂ ਜਾਣ, ਕਿਸੇ ਵੀ ਖਿਡਾਰੀ ਵੀਰ ਦੇ ਸੱਟ ਨਾ ਲੱਗੇ। ਉਸ ਤੋਂ ਬਾਅਦ ਇਸ ਨਗਰ ਵਾਲਿਆਂ ਨੂੰ, ਇਸ ਕਲੱਬ ਵਾਲਿਆਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੀ, ਜਿਨ੍ਹਾਂ ਨੇ ਰਲ ਕੇ ਐਡਾ ਵੱਡਾ ਉਦਮ ਕੀਤਾ ਤੇ ਸ਼ਾਨਦਾਰ ਇੱਕ ਕਬੱਡੀ ਟੂਰਨਾਮੈਂਟ ਕਰਵਾਇਆ। ਆਏ ਹੋਏ ਦਰਸ਼ਕ ਵੀਰਾਂ ਨੂੰ ਵੀ ਦਿਨ ਦੁੱਗਣੀਆਂ ਰਾਤ ਚੌਗਣੀਆਂ ਖੁਸ਼ੀਆਂ ਪ੍ਰਾਪਤ ਕਰੀ। ਮੈਂ ਨੀਵਾਂ ਮੇਰਾ ਮੁਰਸ਼ਿਦ ਤੇ ਉੱਚਾ ਸੀ, ਉੱਚਿਆਂ ਦੇ ਸੰਗ ਲਾਈਆਂ, ਸਦਕੇ ਜਾਵਾਂ ਉਹਨਾਂ ਉੱਚਿਆਂ ਤੋਂ ਜਿਨ੍ਹਾਂ ਨੀਵਿਆਂ ਸੰਗ ਨਿਭਾਈਆਂ। ਉਹ ਉੱਚੇ ਤੇ ਸੁੱਚੇ ਕੌਣ? ਪੁੱਤਰਾਂ ਦੇ ਦਾਨੀ ਸ੍ਰੀ ਗੁਰੂ ਗੋਬਿੰਦ ਸਾਹਿਬ ਜੀਓ, ਜਿਨ੍ਹਾਂ ਨੇ ਸਾਰਾ ਸਰਬੰਸ ਵਾਰਿਆ। ਆਪਾਂ ਸਿੱਖਾਂ ਨੂੰ ਸਰਦਾਰੀਆਂ ਮਿਲੀਆਂ, ਖੇਡ ਮੇਲਿਆਂ ਦੇ ਰੰਗ ਦੇਖਣ ਨੂੰ ਬਣੇ। ਆਓ ਉਹਨਾਂ ਦਾ ਬੁਲੰਦ ਹੋਇਆ ਨਾਅਰਾ ਕਰਕੇ ਅਰਪਣ। ਜਿਹਦੀ ਅੱਖਾਂ ਵਿੱਚ ਫਤਿਹ ਉਹਦੀ ਲੱਖਾਂ ਵਿੱਚ ਫਤਿਹ, ਜਿਹਦੀ ਜ਼ਬਾਨ ਵਿੱਚ ਫਤਿਹ ਉਹਦੀ ਜਹਾਨ ਵਿੱਚ ਫਤਿਹ, ਜਿਹਦੇ ਬੁੱਲਾਂ ਵਿੱਚ ਫਤਿਹ ਉਹਦੀ ਕੁੱਲਾਂ ਵਿੱਚ ਫਤਿਹ। ਆਖੋ ਸਾਰੇ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰਸ਼ੋਂ ਅਰਸ਼ ਪਹੁੰਚਾ ਦੇ ਜੇ ਤੂੰ ਮਿਹਰ ਕਰੇ ਓ ਸਾਈਆਂ, ਲੱਗਦੇ ਰਹਿਣ ਖੁਸ਼ੀ ਦੇ ਮੇਲੇ ਤੇ ਮਿਲਦੀਆਂ ਰਹਿਣ ਵਧਾਈਆਂ। ਅੱਜ ਖੁਸ਼ੀ ਦਾ ਮੇਲਾ ਲੱਗਿਆ ਹੋਇਆ, ਦਾਤਾ ਤੇ ਭਗਤ ਸੂਰਮਾ ਤਿੰਨੇ ਜੱਗ ਜਿਉਂਦੇ ਨੇ, ਮੜੀਆਂ ਤੇ ਮੇਲੇ ਲੱਗਦੇ ਲੋਕੀ ਨਾਂ ਲੈਂਦੇ ਨੇ। ਅੱਜ ਬਾਬਾ ਹੀਰਾ ਦਾਸ ਜੀ ਯਾਦਗਾਰੀ ਕਬੱਡੀ ਕੱਪ ਪਿੰਡ Badal ਦੀ ਧਰਤ ਦੇ ਉੱਪਰ ਸ਼ੁਰੂ ਹੋਣ ਜਾ ਰਿਹਾ ਹੈ, ਜਿੱਥੇ ਤੁਸੀਂ ਪਹਿਲਾਂ ਵੀ ਇਸ ਧਰਤੀ ਤੇ ਬੜੇ ਹੋਣਹਾਰ ਖਿਡਾਰੀ ਤੱਕੇ, ਭਾਰਤ ਪਾਕਿਸਤਾਨ ਦੇ ਮੈਚ ਤੱਕੇ। ਅੱਜ ਦਾ ਨਜ਼ਾਰਾ।
ਕਬੱਡੀ ਟੀਮ Badal ਛੇਤੀ ਜਿੰਮ 'ਚ ਪਹੁੰਚੇ।
ਆ ਨਿਯਮ ਹੈ ਜਿਹੜੇ ਗਰਾਊਂਡ ਦੇ ਸੁਣ ਲੈਣ ਖਿਡਾਰੀ, ਐਕਸਟਰਾ ਖਿਡਾਰੀ ਬਾਕਸ ਦੇ ਵਿੱਚ ਜੇ ਕੋਈ ਬਾਹਰ ਹੋਇਆ ਤਾਂ ਪੁਆਇੰਟ ਦੂਜੇ ਪਾਸੇ ਹੋਊਗਾ। ਪਹਿਲੇ ਰਾਉਂਡ ਦੇ ਜਿਹੜੇ ਪੁਆਇੰਟ ਹੈ 12 12.5, 12 11.5, 12, ਠੀਕ ਹੈ ਜੀ।
ਕਬੱਡੀ ਟੀਮ Badal ਛੇਤੀ ਜਿੰਮ 'ਚ ਪਹੁੰਚ ਜੇ। ਕਬੱਡੀ ਟੀਮ Badal.
ਹਾਂਜੀ, Badal ਦੀ ਟੀਮ ਹੈ ਜਿਹੜੀ ਕਬੱਡੀ ਦੀ, ਉਹ ਪਹੁੰਚ। ਲਓ ਲੰਬੀ ਲੰਬੀ ਦੀ ਟੀਮ ਹੈ ਜਿਹੜੀ ਸਟੇਜ ਵਾਲੇ ਪਾਸੇ ਹੈ ਔਰ ਇਧਰ ਬਾਬਾ ਜੀ ਦੀ ਸਮਾਧ ਵਾਲੇ ਪਾਸੇ ਅਰਨੀ ਵਾਲਾ ਫੁੱਲੂ ਖੇੜਾ ਦੀ ਟੀਮ ਹੈ, ਜਿੱਥੇ ਹੁਣ ਪੈਂਦੀ ਹੈ ਕਬੱਡੀ ਖੇਡ ਮੈਦਾਨ ਦੇ ਅੰਦਰ। ਇਹਨੂੰ ਕਹਿੰਦੇ ਨੇ ਚੂਚਾ, ਲੰਬੀ ਦੀ ਧਰਤੀ ਦਾ ਜਿਹੜਾ ਇਸ ਸਮੇਂ ਹੁਣ ਕਬੱਡੀ ਪਾਉਂਦਾ ਹੈ। ਲਓ ਅਰਨੀ ਵਾਲੇ ਦਾ ਗੱਭਰੂ ਲੱਗਿਆ ਸੀ, ਪਰ ਪੁਆਇੰਟ ਜਿਹੜਾ ਰੇਡਰ ਦੇ ਖਾਤੇ ਹੈ, ਲੰਬੀ ਦੇ ਖਾਤੇ ਹੈ। ਕਿਆ ਬਾਤ ਹੈ, ਗੁੰਦਿਆ ਪਿਆ ਸਰੀਰ ਚੋਬਰ ਹੋ ਗਿਆ ਪੁੱਤ ਜੱਟ ਦਾ। ਇਹਨੂੰ ਕਹਿੰਦੇ ਨੇ ਸੰਦੀਪ, ਜਿਹੜਾ ਚੱਲਿਆ ਕਬੱਡੀ ਪਾਉਣ। ਇੱਕ ਪਾਸੇ ਹੁਣ ਮੈਂ ਦੇਖਦਾ ਵੀ ਨਿੱਲ ਹੈ, ਇੱਕ ਪਾਸੇ ਅਰਸ਼, ਇੱਕ ਪਾਸੇ ਹੁਣ ਗੁਰਪ੍ਰੀਤ। ਲਓ ਮੁਕਾਬਲਾ ਬੜਾ ਸਖਤ ਹੋ ਗਿਆ। ਕਹਿੰਦੇ ਦੇਖਦੇ ਆ ਵੀ ਫਸਵੀਂ ਦੀ ਟੱਕਰ ਹੋਈ ਆ ਦੋਨੋਂ ਖਿਡਾਰੀਆਂ ਵਿਚਕਾਰ, ਪਰ ਪੁਆਇੰਟ ਰੇਡਰ ਦੇ ਖਾਤੇ ਜੁੜਦਾ ਹੋਇਆ ਸੰਦੀਪ ਅਰਨੀ ਵਾਲੇ ਦੇ ਖਾਤੇ। ਬਹੁਤ ਹੀ ਵਧੀਆ ਮੁਕਾਬਲਾ ਅੱਜ ਦੇਖਦੇ ਆ। ਫੁੱਲਾਂ ਉੱਤੇ ਭੌਰੇ ਨੱਚਦੇ ਆ, ਬੱਦਲ ਵਿੱਚ ਸਮਾਨਾ, ਕੁੜੀਆਂ ਹੋਣ ਤਰਿੰਜਾਂ ਇਕੱਠੀਆਂ, ਖਿਡਾਰੀ ਵਿੱਚ ਮੈਦਾਨਾਂ। ਲਾਓ ਕਾਲਾ ਕੱਛਾ ਉੱਟੂ ਉੱਟੂ ਕਰਦੀ ਹੈ ਜਵਾਨੀ ਖੇਡ ਮੈਦਾਨ ਦੇ ਅੰਦਰ। ਕਹਿੰਦੇ ਲੰਬੀ ਪਿੰਡ ਦਾ ਇਹ ਨੌਜਵਾਨ ਚੂਚਾ ਹੈ। ਮੈਂ ਦੇਖਦਾ ਵੀ ਕਿਹੜਾ ਫੜਦਾ ਚੂਚੇ ਨੂੰ। ਕਬੱਡੀ ਪੈ ਗਈ ਹੈ, ਵਾਹ। ਉਧਰੋਂ ਅਰਨੀ ਵਾਲੇ ਦਾ ਗੱਭਰੂ ਟੁੱਟ ਕੇ ਲੱਗਿਆ, ਮੁਕਾਬਲੇ ਫੇਰ ਸਖਤ ਹੋਏ ਆ, ਪਰ ਪੁਆਇੰਟ ਰੇਡਰ ਦੇ ਖਾਤੇ ਜੁੜਦਾ ਹੋਇਆ।
ਇਸ ਮੈਚ ਦੇ ਰੈਫਰੀ ਜੋ ਵਿਸਲ ਕਰ ਰਹੇ ਨੇ
ਵਾਹ ਜੀ ਵਾਹ। ਕਹਿੰਦਾ ਜੋਧੇ,
ਬਬਲੂ ਖੇੜਾ ਜੀ,
ਹਾਂਜੀ ਅਸ਼ੋਕ ਜੈਤੋ।
ਨਹੀਂ ਅਸ਼ੋਕ ਜੈਤੋ ਜੀ।
ਲਓ ਜੀ, ਇੱਕ ਪਾਸੇ ਹੈ ਸੁਦੇਸ਼ ਕੁਮਾਰ ਬਬਲੂ ਸਖਤਾ ਖੇੜਾ, ਪੰਜਾਬ ਹਰਿਆਣੇ ਦੇ ਮਸ਼ਹੂਰ ਅੰਪਾਇਰ, ਇੱਕ ਅਸ਼ੋਕ ਜੈਤੋ ਦਾ ਬਹੁਤ ਵਧੀਆ ਖਿਡਾਰੀ। ਲਾ ਇਹਨੂੰ ਕਹਿੰਦੇ ਆ ਜੋਧਾ। ਉਧਰੋਂ ਲੰਬੀ ਵਾਲਾ ਟੁੱਟ ਕੇ ਲੱਗ ਗਿਆ, ਮੁਕਾਬਲੇ ਸਖਤ ਹੋ ਗਏ, ਖੜਕਾ ਦੜਕਾ ਹੋ ਗਿਆ। ਹੁਣ ਛੱਡ ਦੇ ਛੋਟਿਆ ਵੀਰਾ, ਕਰਨੀ ਰੀਛ ਸ਼ਰਾਬੀਆਂ ਦੀ, ਆਹ ਦੇਖ ਪਟਾਕੇ ਪੈਂਦੇ ਹੋਏ ਕੌਡੀ ਖੇਡ ਪੰਜਾਬੀਆਂ ਦੀ। ਬੜਾ ਸਖਤ ਮੁਕਾਬਲਾ ਦੋਨੋਂ ਟੀਮਾਂ ਦੇ ਖਿਡਾਰੀਆਂ ਵਿਚਕਾਰ, ਪਰ ਪੁਆਇੰਟ ਜਾਫੀ ਦੇ ਖਾਤੇ। ਉਹ ਕਾਕਾ ਬੰਦਾ ਬਣ। ਹਾਂ, ਇੱਕ ਪਾਸੇ ਹੁਣ ਨਜ਼ਾਰਾ ਖੇਡ ਮੈਦਾਨ ਦੇ ਅੰਦਰ ਤੱਕਣਾ ਹੈ। ਬਹੁਤ ਹੀ ਵਧੀਆ ਮੈਚ। ਚੂਚਾ ਫੇਰ ਚੱਲਿਆ ਲੰਬੀ ਅੰਨੀਓ ਕਬੱਡੀ ਪਾਉਣ। ਲੰਬੀ ਅੰਨੀਓ ਕਬੱਡੀ ਪੈਂਦੀ ਹੈ ਚੂਚੇ ਨੌਜਵਾਨ ਦੀ। ਬਹੁਤ ਹੀ ਵਧੀਆ ਮੁਕਾਬਲਾ। ਮੁੜਕੋ ਮੁੜਕੀ ਹੋਈ ਹੈ ਜਵਾਨੀ ਚਿੱਟੀਆਂ ਫੁੱਟੀਆਂ ਵਰਗੀ। ਦੇਖਦੇ ਆ ਵੀ ਨਿਕਲੀ ਹੈ ਕਪਾਹ ਦੀਆਂ ਫੁੱਟੀਆਂ ਵਰਗੀ ਧੁੱਪ, ਚਿਹਰੇ ਚਮਕਦੇ ਜਵਾਨਾਂ ਦੇ। ਲਾਓ ਨਿੰਮਾ ਅਰਨੀ ਵਾਲੇ ਪਿੰਡ ਦਾ, ਕਹਿੰਦੇ ਹੁਣ ਜੱਫੇ ਦੀ ਗੱਲ ਕਰਦਾ ਹੈ। ਮੁਕਾਬਲਾ ਸਖਤ ਹੋ ਗਿਆ, ਫਸਮੀ ਟੱਕਰ ਹੋ ਗਈ। ਇੱਕ ਪਾਸੇ ਕੈਂਚੀਆਂ ਪੈ ਗਈਆਂ, ਬਿਲਕੁਲ ਬਾਣ ਦੇ ਮੰਜੇ ਬੁਣੇ ਗਏ। ਸਦੇਸ਼ ਕੁਮਾਰ ਬਬਲੂ ਸਖਤੇ ਖੇੜੇ ਵਾਲਾ ਦੱਸਦਾ ਵੀ ਪੁਆਇੰਟ
ਵਾਹ ਵਾਹ, ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਕੀਤਾ ਜਾਵੇ ਜੀ ਸਟਾਪਰ ਦਾ, ਜ਼ੋਰਦਾਰ ਤਾੜੀਆਂ।
ਜਾਫੀ।
ਬਹੁਤ ਹੀ ਵਧੀਆ ਮੁਕਾਬਲਾ ਆ ਸੋਹਣਿਆ। ਫਿਰ ਇਧਰਲੇ ਪਾਸਿਓਂ ਸਰੀਰ ਗੋਰਾ ਰੰਗ ਸੰਦੀਪ ਨਾਉ ਹੈ, ਅਰਨੀ ਵਾਲਾ ਫੁੱਲੂ ਖੇੜਾ, ਜਿੱਥੇ ਕੰਵਰ ਜੰਗ ਸਿੰਘ ਜੀ ਸਰਪੰਚ ਸਾਹਿਬ ਬਹੁਤ ਹੀ ਸਹਿਯੋਗ ਦੇ ਰਹੇ ਹੈ ਇਹ ਟੀਮਾਂ ਨੂੰ। ਕਿ ਆਹ ਦੇਖਦੇ ਹਾਂ ਵੀ ਕਬੱਡੀ ਪਾ ਕੇ ਆ ਗਿਆ ਪੁਆਇੰਟ ਲੈ ਕੇ ਸੰਦੀਪ ਨੌਜਵਾਨ, ਆਹ ਵਕੀਲਾ ਲੰਬੀ ਪਿੰਡ ਵਾਲਾ।
ਵਲੰਟੀਅਰਾਂ ਨੂੰ ਬੇਨਤੀ ਹੈ ਵੀ ਇਹ ਜਿਹੜੇ ਦਰਸ਼ਕ ਵੀਰ ਖੜੇ ਨੇ, ਉਹ ਪੌੜੀਆਂ ਜਾ ਕੇ ਬੈਠ ਜਾਣ ਜੀ।
ਹਾਂਜੀ, ਅਗਲੀਆਂ ਟੀਮਾਂ ਬੁਲਾਓ ਜੀ, ਅਗਲੀਆਂ ਟੀਮਾਂ ਸੈਕਟਰੀ ਸਾਹਿਬ, ਅਗਲੇ ਮੁਕਾਬਲੇ ਵਾਲੀ ਟੀਮਾਂ ਜੀ।